ਆਵੇ ਤੇ ਦੁਨੀਆ ਦੇ ਵਿੱਚ ਗੱਲਾਂ ਹੁੰਦੀਆਂ। ਮੁੰਡਾ ਸਭ
ਆਹ ਮੱਲਾਂ ਦਾ ਭੇੜ, ਮਾਝੇ ਦੀ ਧਰਤੀ। ਆਹ ਸਾਹਮਣੇ ਮੁਕਾਬਲਾ ਮੁਕਾਬਲਾ ਮੁਕਾਬਲਾ।
ਆ ਤੇ ਹਰ ਰੋਜ਼ ਹੀ ਹਾਈ ਪ੍ਰੈਸ਼ਰ ਕਬੱਡੀ ਹੋਣੀ ਹੈ।
ਸੱਤੂ ਤੇ ਮੱਖਣ, ਸੱਤੂ ਤੇ ਮੱਖਣ, ਸੱਤੂ ਤੇ ਮੱਖਣ। ਆਹ ਬੱਲੇ ਕਬੱਡੀ ਪਾਰੀ ਰੁਪਿੰਦਰ, ਕਰੀ ਗੱਲ ਵੀਰ।
ਮੱਖਣ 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 ਮੱਖਣ, ਟਾਰਜਨ ਤੇ ਮੱਖੀ, ਮੱਖੀ ਤੇ ਟਾਰਜਨ ਜੋ ਬੜਾ ਮੱਖਣ ਸੰਧੂ ਮੇਰੇ, ਮੱਖੀ ਤੇ ਟਾਰਜਨ, ਮੱਖੀ ਤੇ ਗੁਰਦਿੱਤ, ਧੱਕੇ ਵੱਜਦੇ ਐ ਦਾ ਅਰਸ਼ ਖੱਖ ਦਾ ਲਓ।
ਆਰ ਰੇਡਾਂ ਪਾ ਰਿਹਾ
ਅੱਜ ਮੇਰੇ ਵੀਰੋ ਮੱਖਣ ਨੇ ਲਾਲ
ਆਓ ਸੀਗਾ। ਕਿੰਨੇ ਕਿੰਨੇ ਨੰਬਰ, ਕਿੰਨੀਆਂ ਕਿੰਨੀਆਂ ਰੇਡਾਂ ਜਗਦੇਵ
ਅੱਜ ਤੁਸੀਂ ਸ਼ਾਹੇ ਰਾਣੀ ਬੁਲਾ ਲਿਓ। ਆਓ ਮੱਖਣ ਮੱਖੀ ਮੁੰਡਾ ਸੰਧੂਆਂ ਦਾ ਕੌਡੀਆਂ ਪਾਵੇ ਤੇ ਦੁਨੀਆ ਦੇ ਵਿੱਚ ਗੱਲਾਂ ਹੁੰਦੀਆਂ। ਮੁੰਡਾ ਸੰਧੂਆਂ ਦਾ ਕੌਡੀਆਂ ਪਾਵੇ, ਦੁਨੀਆ 'ਚ ਗੱਲਾਂ ਹੁੰਦੀਆਂ। ਘਰਿਆਲੇ ਦੀ ਟੀਮ ਦੇ ਲਈ
ਕੱਢਦਾ ਮੱਖਣ ਸੰਧੂ ਦੀ ਰੇਡ ਪੈ ਰਹੀ ਹੈ ਮੇਰੇ ਮਿੱਤਰੋ। ਆਹ ਵੱਡੇ ਵੱਡੇ ਮੱਲ ਅੱਜ ਦੇ ਮੇਲੇ ਤੇ। ਆਹ ਮੱਖਣ ਤੇ ਸੱਤੂ, ਮੱਖਣ ਤੇ ਸੱਤੂ। ਆਹ ਮੱਲਾਂ ਦਾ ਭੇੜ, ਮਾਝੇ ਦੀ ਧਰਤੀ। ਆਹ ਸਾਹਮਣੇ ਮੁਕਾਬਲਾ ਮੁਕਾਬਲਾ ਮੁਕਾਬਲਾ। ਹਾਂ, ਆਹ ਦਬੁਰਜੀ
ਤੇ ਜਾਂਦੇ ਆ, ਪਰ ਹੁਣ ਤੇ ਮੁੰਡਿਆ ਪੰਜਾਬ ਦੀ ਧਰਤੀ ਤੇ ਸਾਰੇ ਪੰਜਾਬ ਦੀ ਧਰਤੀ ਦੇ ਖਿਡਾਰੀ ਜਿਹੜੇ ਆ ਵਿਦੇਸ਼ਾਂ ਤੋਂ ਆ ਗਏ ਆ। ਹੁਣ ਤੇ ਹਰ ਰੋਜ਼ ਹੀ ਹਾਈ ਪ੍ਰੈਸ਼ਰ ਕਬੱਡੀ ਹੋਣੀ ਹੈ। ਆਓ ਸਾਹਮਣੇ ਕਬੱਡੀ ਮੱਖਣ ਮੱਖੀ ਦੀ, ਮੱਖਣ ਮੱਖੀ, ਬਾਜੀ ਵਾਹ, ਮੱਖ
ਆਈ ਆ ਉਧਰ ਕੰਧ ਕੱਢੀ ਖਡੂਰ ਸਾਹਿਬ ਵਾਲਿਆਂ ਨੇ ਸਾਰੇ ਸਰਦਾਰ। ਆਓ ਸੱਤੂ, ਸੱਤੂ ਤੇ ਮੱਖਣ, ਸੱਤੂ ਤੇ ਮੱਖਣ, ਸੱਤੂ ਤੇ ਮੱਖਣ। ਆਓ ਬੱਲੇ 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 ਬੱਲੇ, ਸੰਭਲ ਵੀ ਜਵਾਨਾ।
ਨੰਬਰ
ਇਹਦੇ ਦੋ ਹੋ ਗਏ, ਇੱਕ ਰਹਿ ਗਿਆ। ਪੰਜ ਹਜ਼ਾਰ ਦੇਵਾਂਗੇ ਤਿੰਨਾਂ ਜੱਫਿਆਂ ਦਾ, ਪਰ ਜਿਹੜਾ ਦੀਪ ਤੇ ਲੱਗਾ ਉਹ ਪੰਜ ਹਜ਼ਾਰ ਪਹੁੰਚਦਾ ਕਰੋ ਜੀ ਜੱਗੇ ਅਲਗੋਂ ਲਈ। ਲੈ ਵੀ ਜਗਤਾਰ ਦਿਓ ਜਰਾ ਉਧਰ ਕਬੱਡੀ ਪਾਰੀ। ਰੁਪਿੰਦਰ, ਕਰੀ ਗੱਲ ਵੀਰ।
ਮੱਖਣ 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 ਮੱਖਣ, ਵਾਹ ਉਹ ਮੱਖਣ ਹੈ ਜਿਹਨੂੰ ਪਾਇਆ ਹੱਥ ਦਿੱਤਾ।
ਚੁੰਗ ਪੂਰੀਆਂ ਮੱਝਾਂ ਦੇ ਟੋਕੇ।
ਉਹ ਕਿਹੜਾ ਜੰਮ ਪਿਆ ਸੂਰਮਾ ਜਿਹੜਾ ਜੱਟ ਦੀ ਚੜ੍ਹਤ ਨੂੰ ਰੋਕੇ, ਕਿਹੜਾ ਜੰਮ ਪਿਆ ਸੂਰਮਾ ਜਿਹੜਾ ਜੱਟ ਦੀ ਚੜ੍ਹਤ ਨੂੰ ਰੋਕੇ। ਆਓ ਮੱਖਣ ਮੱਖੀ ਤੇ ਦੂਜੇ ਪਾਸੇ, ਦੂਜੇ ਪਾਸੇ ਟਾਰਜਨ, ਟਾਰਜਨ ਤੇ ਮੱਖੀ, ਮੱਖੀ ਤੇ ਟਾਰਜਨ ਜੋ ਠੋਰ ਚੋਬਰਾਂ ਦਾ ਚੜ੍ਹਦੀ ਉਮਰ ਗਰਮ ਖੂਨ ਲਲਕਾਰੇ ਤਾਂ ਵੱਜਦੇ ਰਾਜੇ ਖੇਲੇ ਮਰਦ ਮੈਦਾਨੋਂ।
ਪੰਜ ਹਜ਼ਾਰ ਦੀ ਮੱਖਣ ਸੰਧੂ ਦੀ ਪੈ ਰਹੀ ਹੈ। ਆਓ ਤਿੰਨ ਰੇਡਾਂ ਪੰਜ ਹਜ਼ਾਰ ਦੀਆਂ। ਇਧਰ ਮੱਖਣ ਵੀ ਲਗਾਤਾਰ ਰੇਡਾਂ ਪਾ ਰਿਹਾ ਗੁਰਦਿੱਤ ਤੇ ਮੱਖਣ ਮੇਰੇ ਮਿੱਤਰੋ ਵੱਡੇ
ਉਸ ਵਾਹਿਗੁਰੂ ਨੂੰ ਯਾਦ ਕਰਦਾ ਵੀ ਸ਼ੁਕਰ ਹੈ ਮਾਲਕਾ ਤੇਰਾ। ਆਓ ਸਾਹਮਣੇ ਮੱਖਣ ਮੱਖੀ ਕਬੱਡੀ ਪਾ ਰਿਹਾ ਮੇਰੇ ਵੀਰੋ ਜਗਮੋਹਨ ਸਿੰਘ ਮੱਖੀ, ਮੱਖੀ ਕਲਾਂ ਵਾਲਾ ਮੱਖਣ ਸੰਧੂ ਮੇਰੇ ਵੀਰੋ। ਵਾਹ ਗੁਰੂ ਮਹਾਰਾਜ ਚਾਹੇ ਪੁੱਤ ਬਖਸ਼ਣ ਚਾਹੇ ਧੀ ਬਖਸ਼ਣ ਮੇਰੇ ਵੀਰੋ, ਬਾਬਾ ਦਸਾਂਦਾ ਸਿੰਘ ਜੀ ਕਿਰਪਾ ਕਰਨ।
ਉਧਰ।
ਆਓ ਸਾਹਮਣੇ ਖੇਡ ਮੈਦਾਨ ਅੰਦਰ ਇੱਕ ਪਾਸੇ ਟਾਰਜਨ ਔਰ ਦੂਜੇ ਪਾਸੇ ਮੱਖੀ, ਮੱਖੀ ਤੇ ਟਾਰਜਨ, ਮੱਖੀ ਤੇ ਗੁਰਦਿੱਤ, ਧੱਕੇ ਵੱਜਦੇ ਐ ਅੱਜ, ਧੱਕੇ ਧੱਕੇ ਧੱਕਿਆਂ ਦੀ ਹਿੱਕ ਉੱਤੇ ਬੱਲਿਆ।
ਆਓ
ਬੜਾ ਵਧੀਆ ਇਨਸਾਨ ਹੈ ਤੋਤਾ, ਸਾਡਾ ਭਰਾ ਹੈ, ਬੜੀ ਮਿਹਰਬਾਨੀ ਰਾਜ ਪੱਟੇ ਦਾ ਧੰਨਵਾਦ। ਆਓ ਸਾਹਮਣੇ ਮੱਖਣ ਮੱਖੀ ਦੀ ਰੇਡ ਮੇਰੇ ਮਿੱਤਰੋ, ਚਾਰ ਨੇ, ਕਮੇਟੀ ਵਾਲਿਆਂ ਦਾ ਧੰਨਵਾਦ ਹੈ। ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਮੱਖਣ ਹੈ ਔਰ ਹਲਕੀ ਜੀ ਚੋਟ ਮਹਿਸੂਸ ਕਰ ਰਿਹਾ ਹੈ। ਨੰਬਰ ਜਿਹੜਾ ਰੇਡਰ ਦਾ ਹੈ। ਕੱਲ ਨੂੰ ਕਮਾਲਪੁਰੇ ਦੇ ਵਿੱਚ ਸਾਰੀਆਂ ਟੀਮਾਂ ਨੇ ਸਮੇਂ ਸਿਰ ਪੁੱਜਣਾ ਹੈ। ਉੱਨੀ ਤਰੀਕ ਨੂੰ ਫੂਲੇ ਵਾਲੇ ਦਾ ਮੇਲਾ ਖੇਡਿਆ ਜਾਣਾ ਹੈ। ਪ੍ਰਬੰਧਕ ਕਹਿੰਦੇ ਵੀ ਇੱਕ ਵਜੇ ਤੱਕ ਟੀਮਾਂ ਜਿਹੜੀਆਂ
ਮਿੰਟੂ ਨੰਬਰਦਾਰ ਕੈਨੇਡਾ, ਉਹਨਾਂ ਵੱਲੋਂ ਤੀਜੀ ਰੇਡ ਦਾ ਮੇਰੇ ਮਿੱਤਰੋ। ਕਾਕੇ ਜੇ ਨੰਬਰ ਲੈ ਕੇ ਤੇ ਫੜ ਕੇ ਲੈ ਜੀ ਕੋਚ ਸਾਹਿਬ। ਇਹ ਇਹ ਮੱਖਣ, ਆਓ ਟੱਚ ਡਬਲ ਤੇ ਨੰਬਰ। ਆਓ ਦੀਪ ਫੇਰ।
ਮੇਰੇ ਵੀਰੋ, ਪਿੰਦੇ ਖੈਰੇ ਦਾ, ਅਰਸ਼ ਖੱਖ ਦਾ, ਲਵ ਖੱਖ ਹੋਣਾ ਦਾ ਆਸਟ੍ਰੇਲੀਆ ਤੋਂ ਵਿਸ਼ੇਸ਼ ਤੌਰ ਤੇ ਧੰਨਵਾਦ। ਮਿਲਖਾ ਸਾਡਾ ਵੀਰ ਹੈ ਔਰ ਸਰਦਾਰ ਮੇਰੇ ਵੀਰੋ ਸਾਡੇ ਵੀਰ ਕਿੰਦਰ ਹੁਣੀ ਕੈਨੇਡਾ ਤੋਂ ਮਿੰਟੂ। ਆਓ ਸਾਹਮਣੇ ਮੇਰੇ ਵੀਰੋ, ਮੱਖਣ ਮੱਖੀ ਵੀ ਅੱਜ ਰੁਕਣ ਦੇ ਮੂਡ 'ਚ ਨਹੀਂ, ਮੱਖਣ ਮੱਖੀ ਵੀ ਅੱਜ ਰੁਕਣ ਦੇ ਮੂਡ 'ਚ ਨਹੀਂ। ਜੇ ਅੱਜ ਮੱਖਣ ਜਿੱਤ ਗਿਆ ਮੋਟਰਸਾਈਕਲ ਤੇ ਦੁਨੀਆ ਦੇ ਵਿੱਚ ਚਰਚਾ ਹੋ ਜੂ ਵੀ ਅੱਜ ਮੇਰੇ ਵੀਰੋ, ਅੱਜ ਮੇਰੇ ਵੀਰੋ ਮੱਖਣ ਨੇ
ਆਓ ਸਿਰਾ
ਇਹ ਧੱਕਿਆਂ ਦੀ ਹਿੱਕ ਉੱਤੇ ਬੱਲਿਆ ਸਾਨੂੰ ਧੱਕੇ।
ਕਿ
ਆ ਮੇਰੇ ਵੀਰੋ ਰੇਸ ਲੱਗੀ ਹੋਈ ਹੈ, ਮੱਖਣ ਮੱਖੀ ਮੁੰਡਾ ਸੰਧੂਆਂ ਦਾ ਕੌਡੀਆਂ ਪਾਵੇ, ਦੁਨੀਆ 'ਚ ਗੱਲ ਚੱਲਦੀ।
ਆਓ ਦੁਨੀਆ 'ਚ ਗੱਲ ਚੱਲਦੀ, ਆਓ ਦੁਨੀਆ 'ਚ ਗੱਲ ਚੱਲਦੀ। ਮੱਖਣ ਛਾ ਗਿਆ ਓਏ, ਮੱਖਣ ਛਾ।
ਹਰਪਾਲ ਸਿੰਘ ਰੂਹ ਖੁਸ਼ ਕਰਤੀ ਅੱਜ ਤੂੰ ਨੌਜਵਾਨ, ਕਮਾਲ ਕਰਤੀ ਹੈ ਅੱਜ। ਕਹਿੰਦੇ ਹਰਪਾਲ ਬੜੇ ਲੰਬੇ ਸਮੇਂ ਬਾਅਦ ਖੇਡਿਆ, ਮੁੰਡੇ ਦੀ ਗੱਲਬਾਤ ਕਰਵਾ ਫਿਰ ਇਸ ਸਾਲ ਕਿਸੇ ਨਾ ਕਿਸੇ ਕੰਟਰੀ ਦੇ ਲਈ ਰੇਸ਼ਮ ਕਹਿੰਦਾ ਹੋਗੀ, ਪਰ ਮੱਖੀ
ਸਰਦਾਰ ਜਗੀਰ ਸਿੰਘ ਜੀ ਸ਼ਾਹ ਦੇ ਪੋਤਿਆਂ ਵੱਲੋਂ ਵੀਰ ਗੋਪੀ ਆਸਟ੍ਰੇਲੀਆ, ਮਨੂ ਆਸਟ੍ਰੇਲੀਆ ਦੇ ਨਾਲ ਸਾਡਾ ਭਰਾ ਕਹਿੰਦੇ ਜੋਬਨ ਗਿੱਲ ਉਹਦੇ ਵੱਲੋਂ। ਆਓ ਸਾਹਮਣੇ ਮੱਖਣ ਮੱਖਣ ਹੋਈ ਪਈ ਐ, ਮੱਖਣ ਮੱਖਣ ਹੋਈ ਪਈ ਐ, ਮੱਖਣ ਮੱਖਣ।
ਕਬੱਡੀ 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 ਜਿੰਦਾਬਾਦ। ਮੱਖਣ ਮੱਖੀ ਧਿਆਨ ਰੱਖੋ, ਦਰਸ਼ਕ ਬਾਹਰ ਬੈਠੇ ਮੇਰੇ ਵੀਰੋ ਡਿਸਟਰਬ ਹੁੰਦੇ ਆ। ਆਓ ਸਾਹਮਣੇ ਮੱਖੀ ਦੀ ਰੇਡ, ਮੱਖੀ ਡਬਲ ਡਬਲ ਪਾਈ ਜਾਂਦਾ ਹੈ। ਮੱਖੀ ਅੱਜ ਡਬਲ ਡਬਲ ਪਾਈ ਜਾਂਦਾ, ਰਾਣੀ ਬਲਾ ਦੇ ਵਿੱਚੋਂ ਬੁਲਟ ਜਿੱਤਣ ਨੂੰ ਫਿਰਦਾ ਹੈ। ਮੱਲੀ ਸਾਹਿਬ ਕੀ ਫੈਸਲਾ ਕਰਨਗੇ? ਬੂਟਾ ਚੱਕ ਮਾਈਕ ਬਾਈ।
ਆਓ ਕੀ ਫੈਸਲਾ ਹੋਵੇਗਾ? ਮੱਲੀ ਸਾਹਿਬ ਫੈਸਲਾ ਕਰਨਗੇ। ਮੱਲੀ ਸਾਹਿਬ
ਗਏ ਕਮੈਂਟਰ ਵੀ ਹੰਬ ਗਏ। ਮੈਚ ਮੇਰੇ ਵੀਰੋ ਕਾਹਦਾ? ਦੁੱਖ ਤੋੜ ਮੈਚ ਹੈ, ਦੁੱਖ ਤੋੜ ਮੈਚ ਹੈ।
ਆ ਦੁੱਖ ਤੋੜ, ਦੁੱਖ ਤੋੜ ਮੈਚ ਮੇਰੇ ਮਿੱਤਰੋ। ਆਓ ਚੋਟੀ ਦਾ ਮੈਚ, ਆਓ ਸਿਰੇ ਦੀਆਂ ਟੱਕਰਾਂ। ਓ ਜੀ ਓਏ ਮੱਖਣਾ, ਓ ਜੀ ਓਏ ਮੱਖਣਾ, ਓ
ਦੀਪ ਦਬੁਰਜੀ ਨੇ ਚੌਵੀ ਕਬੱਡੀਆਂ ਪਾ ਕੇ ਵੀਹ ਨੰਬਰ ਲਏ ਨੇ, ਵੀਹ ਨੰਬਰ। ਇੱਕੋ ਮਿੰਟ ਪਲੀਜ਼। ਔਰ ਮੱਖਣ ਮੱਖੀ ਨੇ ਇੱਕੀ ਕਬੱਡੀਆਂ ਪਾ ਕੇ ਵੀਹ ਨੰਬਰ ਲਏ ਨੇ ਮੇਰੇ ਵੀਰੋ।
ਕਿਉਂਕਿ ਦੀਪ ਦੀਆਂ ਤਿੰਨ ਕਬੱਡੀਆਂ ਵੱਧ ਗਈਆਂ। ਅੱਜ ਦੇ ਮੇਲੇ ਦਾ ਜਿਹੜਾ ਬੈਸਟ ਰੇਡਰ ਆ, ਉਹ ਮੱਖਣ ਮੱਖੀ ਆ। ਮੇਰੇ ਪੰਜਾਬੀ ਵੀਰੋ, ਜ਼ੋਰਦਾਰ ਤਾੜੀਆਂ ਮਾਰ ਦਿਓ। ਅੜ ਬਣਾ ਗਈ
ਰੁਪਿੰਦਰ, ਜਿਹੜਾ ਮੱਖਣ ਦਾ ਨੰਬਰ ਹੋਲਡ ਕੀਤਾ ਗਿਆ ਸੀਗਾ, ਉਹ ਨੰਬਰ ਮੱਖਣ ਦਾ ਜੀ, ਉਹ ਨੰਬਰ ਮੱਖਣ ਦਾ ਹੈ। ਆ ਚੱਕ ਲਿਆ ਨੌਜਵਾਨ ਨੇ, ਆ ਜੀਤ ਨੇ।
ਮੱਖੀਆ, ਆ ਮੱਖੀਆ ਜਿਉਂਦਾ ਵਸਦਾ ਰਹਿ ਮੱਖੀਆ ਨੌਜਵਾਨ, ਆ ਪਿਆਰ ਕਬੂਲਦਾ ਰਹਿ, ਆ ਪਿਆਰ ਕਬੂਲਦਾ ਰਹਿ ਨੌਜਵਾਨ। ਬਾਈ ਨੇ ਪਹਿਲਾਂ ਕਾਮਰੇਡ ਬੋਲਤਾ, ਇਹ ਕਾਮਰੇਡ ਨਹੀਂ, ਇਹ ਤੇ ਗੁਰੂ ਰਾਮਦਾਸ ਦੇ ਘਰ ਦਾ ਕੂਕਰ ਹੈ ਮੇਰੇ ਵੀਰੋ। ਆਓ ਮੇਰੇ ਵੀਰੋ, ਕਿਰਪਾ ਹੋ ਗਈ ਗੁਰੂ ਰਾਮਦਾਸ ਦੀ ਇਸ ਨੌਜਵਾਨ ਤੇ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੱਖਣ ਮੱਖੀ ਨੇ ਕਮਾਲ ਕਰ ਦਿੱਤੀ ਹੈ ਮੇਰੇ ਵੀਰੋ। ਮੱਖਣ ਮੱਖੀ ਨੇ ਅੱਜ ਜਾਫੀ ਕਿਹੜਾ ਬਣਿਆ, ਮੈਨੂੰ ਲੱਗਦਾ ਮੇਰੇ ਵੀਰੋ ਹੁਣੇ ਆਪਾਂ ਫੈਸਲਾ ਕਰ ਦਿਆਂਗੇ।